ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਸ਼੍ਰੀ ਅਨਿਲ ਜੋਸ਼ੀ ਜੀ, ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ, ਸਾਡੇ ਪਹਿਲਵਾਨ ਸਾਹਿਬ, ਬੋਲੇ ਸੋ ਨਿਹਾਲ।
ਲੋਕ ਸਭਾ ਦੇ ਵਿੱਚ ਭੇਜੀਏ, ਜੋ ਕਿ ਸਾਡਾ ਵਕੀਲ ਤਗੜਾ ਹੋ ਕੇ ਸਾਡੇ ਸ਼੍ਰੀ ਅੰਮ੍ਰਿਤਸਰ ਦੇ ਜਿਹੜੇ ਕੰਮ ਨੇ ਉਹ ਕਰਵਾ ਸਕੇ। ਇਹ ਤਾਂ ਹੀ ਕਰਵਾ ਸਕੂਗਾ ਜੇ ਸਾਨੂੰ ਤੁਸੀਂ ਤਕੜੇ ਹੋ ਕੇ, ਜਿਹੜੀ ਤਾਕਤ ਹੈ ਉਹ ਤੁਹਾਡੇ ਹੱਥ ਵਿੱਚ ਆ। ਤੁਸੀਂ ਪਹਿਲੀ ਵਾਰ ਸਾਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਲੜਨ ਦਾ ਮੌਕਾ ਮਿਲਿਆ ਹੈ। ਪਹਿਲਾਂ ਜਿੰਨੀ ਵਾਰਾਂ ਵੀ ਚੋਣਾਂ ਲੜੀਆਂ ਗਈਆਂ ਨੇ, ਉਹ ਬੀਜੇਪੀ ਦੇ ਹਿੱਸੇ ਆਉਂਦੀ ਸੀ ਸੀਟ। ਇਸ ਇਸ ਵਾਰ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਦੇ ਚੋਣ ਨਿਸ਼ਾਨ ਲੜਨ ਦਾ ਸਮਾਂ ਮਿਲਿਆ ਹੈ। ਮੇਰੇ ਵੀਰੋ, ਐਤਕੀਂ ਆਪਣੀ ਇੱਕ ਕੀਮਤੀ ਵੋਟ ਅਨਿਲ ਜੋਸ਼ੀ ਜੀ ਨੂੰ ਪਾ ਕੇ ਕਾਮਯਾਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਸੁਰਜੀਤ ਸਿੰਘ ਹੁਣਾਂ ਨੇ ਅਨਿਲ ਜੋਸ਼ੀ ਜੀ ਬਾਰੇ ਔਰ ਇਹਨਾਂ ਦੇ ਕੰਮਾਂ ਬਾਰੇ ਔਰ ਪਾਰਟੀ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਬਾਰੇ ਤੁਹਾਨੂੰ ਦੱਸਿਆ। ਵੀਰੋ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਬੜੀ ਗਰਮੀ ਬੜੀ ਹੈ। ਅਨਿਲ ਜੋਸ਼ੀ ਜੀ ਦੇ ਆਪਾਂ ਸਾਰਿਆਂ ਬੈਠ ਕੇ ਵਿਚਾਰ ਸੁਣਨੇ ਆਰਾਮ ਦੇ ਨਾਲ। ਮੈਂ ਇੰਨੀ ਬੇਨਤੀ ਕਰਨੀ ਆ ਵੀ ਅਨਿਲ ਜੋਸ਼ੀ ਜੀ ਵਰਗਾ ਕੈਂਡੀਡੇਟ ਸਾਨੂੰ ਇਹਨਾਂ ਚਾਰਾਂ ਪੰਜਾਂ ਕੈਂਡੀਡੇਟ ਤੋਂ ਨਹੀਂ ਮਿਲ ਸਕਦਾ। ਜੇ ਇਹਨਾਂ ਦੀ ਸ਼ਖਸੀਅਤ ਬਾਰੇ ਤੁਸੀਂ ਸੋਚ ਲਓ ਤੇ ਬਾਕੀ ਨਾਲ ਤੁਲਨਾ ਕਰ ਲਓ, ਅਨਿਲ ਜੋਸ਼ੀ ਜੀ ਦੀ ਤੁਲਨਾ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਕੈਂਡੀਡੇਟ ਨਹੀਂ ਗਾ। ਕਿਉਂ ਨਹੀਂ ਗਾ? ਕਿਉਂਕਿ ਅਨਿਲ ਅਸੀਂ ਅਨਿਲ ਜੋਸ਼ੀ ਜੀ ਦੇ ਕੰਮਾਂ ਨੂੰ ਜਾਣਦੇ ਹਾਂ, ਇਹਨਾਂ ਦੀ ਸ਼ਖਸੀਅਤ ਬਾਰੇ ਜਾਣਦੇ ਹਾਂ।
ਮੇਰੇ ਵੀਰ ਹਲਕਾ ਪੂਰਬੀ ਦੇ ਇੰਚਾਰਜ ਸਾਹਿਬ ਗੁਰਪ੍ਰੀਤ ਸਿੰਘ ਰੰਧਾਵਾ ਜੀ, ਮੈਂ ਸਮਝਦਾ ਵੀ ਗਰਮੀ ਕਰਕੇ ਬਹਿਣਾ ਮੁਸ਼ਕਲ ਆ, ਪਰ ਫਿਰ ਵੀ ਚਲੋ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਸ੍ਰੀ ਅਨਿਲ ਜੋਸ਼ੀ ਜੀ ਨੂੰ ਉਹਨਾਂ ਨੇ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਔਰ ਮੈਂ ਸਮਝਦਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਨੂੰ ਪਹਿਲੀ ਵਾਰੀ ਮੌਕਾ ਮਿਲਣਾ ਤੱਕੜੀ ਦੇ ਮੋਹਰਾਂ ਲਾਉਣ ਦਾ। ਔਰ ਆਪਾਂ ਤਕੜੇ ਹੋ ਗਏ, ਅਗਰ ਤੱਕੜੀ ਨਿਸ਼ਾਨ ਨੂੰ ਜਿਤਾਉਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਆਪਣਾ ਦਾਅਵਾ ਕਰ ਸਕਦਾ।
ਸਾਡੇ ਸਤਿਕਾਰਯੋਗ ਇਸ ਹਲਕੇ ਦੇ ਹਲਕਾ ਇੰਚਾਰਜ ਗੁਰਪ੍ਰੀਤ ਰੰਧਾਵਾ ਜੀ, ਅਵਤਾਰ ਸਿੰਘ ਜੀ, ਸਾਹਿਬ ਸਿੰਘ ਜੀ ਟਰੱਕਾਂ ਵਾਲੇ, ਤੇ ਸਾਹਮਣੇ ਬੈਠੇ ਤੇ ਸਟੇਜ ਦੇ ਉੱਤੇ ਬਹੁਤ ਹੀ ਪਤਵੰਤੇ ਵੀਰ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਹਮਣੇ ਹੀ ਆ, ਇਲੈਕਸ਼ਨ ਚੱਲ ਰਹੀ ਆ ਪੂਰੇ ਜ਼ੋਰਾਂ ਤੇ, ਪੰਦਰਾਂ ਕੁ ਦਿਨ ਰਹਿ ਗਏ ਬਾਕੀ। ਫੈਸਲਾ ਕਰਨਾ ਫਿਰ ਤੁਸੀਂ ਕਿ ਇਸ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਦਾ ਸੇਵਾਦਾਰ ਪਾਰਲੀਮੈਂਟ ਦੇ ਵਿੱਚ ਕਿਹਨੂੰ ਭੇਜਣਾ ਹੈ। ਮੈਨੂੰ ਪੱਤਰਕਾਰ ਜਦੋਂ ਪੁੱਛਦੇ ਆ ਨਾ ਕਈ ਵਾਰੀ, ਬਹੁਤ ਲੰਮਾ ਨਹੀਂ ਮੈਂ ਬੋਲਣਾ, ਇੱਥੋਂ ਯਾਰ ਇੱਥੇ ਨਾ ਰੌਲਾ ਪਾਓ। ਵਾਹਿਗੁਰੂ ਸਰਦਾਰ ਜੀ। ਜਦੋਂ ਪੱਤਰਕਾਰ ਪੁੱਛਦੇ ਆ ਨਾ ਕਿ ਤੇਰਾ ਮੁਕਾਬਲਾ ਕਿਹਦੇ ਨਾਲ ਆ? ਤਿੰਨ ਕੈਂਡੀਡੇਟ ਸਾਹਮਣੇ ਆ। ਮੈਂ ਕਿਹਾ ਜਿਹੜਾ ਇੰਨਾ ਕੁ ਕੰਮ ਆਪਣਾ ਇੰਜ ਕਰਕੇ ਗਿਣਾ ਦੇਣਾ ਵੀ ਇਹ ਵਾਲਾ ਇੰਨਾ ਕੰਮ ਜਿਹੜਾ ਮੈਂ ਕੀਤਾ, ਜਿੰਨੇ ਲੀਡਰ ਆ, ਇੱਕ ਦੋ ਵਾਰੀ ਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਕਾਂਗਰਸ ਦਾ ਦੋ ਵਾਰੀ ਬਣਿਆ, ਇੱਕ ਮੰਤਰੀ ਆ ਧਾਰੀਵਾਲ, ਇੱਕ ਅਮਰੀਕਾ ਤੋਂ ਆਇਆ ਐਮਬੈਸਡਰ ਆ। ਹੁਣ ਤੇ ਉਹ ਆਂਦਾ ਮੈਂ ਉੱਥੋਂ ਕੰਪਨੀ ਲੈ ਕੇ ਆਉਂਗਾ, ਮੈਂ ਐਂ ਕਰੂੰਗਾ, ਜਿਉਂ ਕਰੂੰਗਾ। ਜਦੋਂ ਉਹ ਐਮਬੈਸਡਰ ਸੀ ਉੱਥੇ ਅਮਰੀਕਾ 'ਚ, ਉਦੋਂ ਕੁਝ ਕਰ ਸਕਦਾ ਸੀ, ਪਰ ਅੰਮ੍ਰਿਤਸਰ ਦੇ ਕਿਸੇ ਬੰਦੇ ਨੂੰ ਇਹ ਨਹੀਂ ਪਤਾ ਕਿ ਅੰਮ੍ਰਿਤਸਰ ਸਾਹਿਬ ਦਾ ਕੋਈ ਬੰਦਾ ਉੱਥੇ ਐਮਬੈਸਡਰ ਹੈ, ਕਿਉਂਕਿ ਉਹ ਕਦੀ ਇੱਥੇ ਆਇਆ ਹੀ ਨਹੀਂ। ਪੜ੍ਹਿਆ ਕਦੇ ਦੇਹਰਾਦੂਨ, ਕਿਤੇ ਦਿੱਲੀ ਨੌਕਰੀ ਲੱਗਾ, ਅੱਗੇ ਚਲ ਗਿਆ ਕਦੇ ਅਮਰੀਕਾ, ਕਦੇ ਸ਼੍ਰੀਲੰਕਾ, ਅੰਮ੍ਰਿਤਸਰ ਨਹੀਂ ਆਇਆ। ਜਦੋਂ ਰਿਟਾਇਰ ਹੋ ਗਿਆ ਐਮਬੈਸਡਰੀ ਤੋਂ, ਫਿਰ ਆਂਦਾ ਕੰਪਨੀ ਲਿਆਉਂਗਾ। ਜਦੋਂ ਮੌਕਾ ਸੀ ਉਦੋਂ ਨਾ ਅੰਮ੍ਰਿਤਸਰ ਵੱਲ ਝਾਤੀ ਮਾਰੀ, ਨਾ ਕੋਈ ਕੰਪਨੀ ਲਿਆਂਦੀ। ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਜੀ, ਮੇਰਾ ਦਾਦਾ ਸਮੁੰਦਰੀ ਸੀ, ਉਹਨੇ ਆਹ ਕੀਤਾ ਸੀ, ਉਹ ਦਾਦੇ ਨੇ ਕੀਤਾ ਹੋਊਗਾ। ਸਤਿਕਾਰਯੋਗ ਹੈ ਸਾਡੇ ਵੱਡੇ ਜਿਨ੍ਹਾਂ ਨੇ ਕੁਛ ਕੀਤਾ।
ਪਰ ਜੇ ਦਾਦਾ ਜੀ ਨੇ ਕੀਤਾ ਤੇ ਤੇਰਾ ਉਹਦੇ 'ਚ ਕੀ ਰੋਲ, ਤੇ ਤੈਨੂੰ ਦਾਦਾ ਜੀ ਦੇ ਨਾਂ ਤੇ ਵੋਟਾਂ ਕਿਉਂ ਪਾਉਣ? ਮੈਂ ਤੇ ਆਪਣੇ ਪਾਪਾ ਜੀ ਦੇ ਨਾਂ ਤੇ ਨਹੀਂ ਕੋਈ ਵੋਟਾਂ ਮੰਗਦਾ ਜਾਂ ਕੋਈ ਹੋਰ ਤੇ ਨਹੀਂ ਮੰਗਦਾ। ਬੰਦਾ ਵੋਟ ਮੰਗੇ ਆਪਣੀ ਕਰਤੂਤ ਤੇ ਵੀ ਮੈਂ ਕੀ ਕੀਤਾ। ਜਦੋਂ ਤੁਸੀਂ ਅੰਬੈਸਡਰ ਸੀ ਉਦੋਂ ਕੋਈ ਕੰਪਨੀ ਲਿਆਂਦੀ ਨਹੀਂ। ਹੁਣ ਤੇ ਭਾਵੇਂ ਅੰਬੈਸਡਰ ਰਿਟਾਇਰ ਅੰਬੈਸਡਰ ਹੋਵੇ ਤੇ ਭਾਵੇਂ ਪਟਵਾਰੀ ਰਿਟਾਇਰ ਹੋਵੇ, ਇੱਕੋ ਜਿਹੇ ਹੁੰਦੇ ਆ। ਹੁਣ ਕੋਈ ਨਾ ਉਹਦੀ ਸੁਣਨੀ ਨਾ ਕਿਸੇ ਨੇ ਉਹਦੀ ਸੁਣਨੀ। ਹੁਣ ਅਮਰੀਕਾ 'ਚ ਕਿਹਨੇ ਪੁੱਛਣਾ? ਉਹਨਾਂ ਨੂੰ ਲਿਆਂਦਾ, ਉਹ ਸਾਂਝੀ ਇਲੈਕਸ਼ਨ ਸੀ, ਇਕੱਠੇ ਹੋ ਕੇ ਵੀ ਸਵਾ ਲੱਖ ਵੋਟ ਨਾਲ ਹਾਰ ਗਏ, ਕਿਉਂਕਿ ਅੰਮ੍ਰਿਤਸਰ ਵਾਲੇ ਬਾਹਰੋਂ ਆਏ ਬੰਦੇ ਨੂੰ ਐਕਸੈਪਟ ਹੀ ਨਹੀਂ ਕਰਦੇ। ਇੱਕ ਸੈਂਪਲ ਵੇਖ ਲਿਆ ਗੁਰਦਾਸਪੁਰ ਵਾਲਿਆਂ ਨੇ, ਉਹ ਬਾਹਰੋਂ ਆਇਆ ਸੀ ਸੰਨੀ ਦਿਓਲ, ਪਹਿਲਾਂ ਤੇ ਨਲਕਾ ਨੁਲਕਾ ਜਿਹਾ ਚੁੱਕ ਕੇ ਮੋਢੇ ਤੇ ਲਈ ਫਿਰੇ, ਉਹ ਫਿਲਮ ਦਾ ਸੀਨ ਬਣਾਵੇ। ਲੋਕੀ ਵੀ ਭੂਤਰ ਜਾਂਦੇ ਆ, ਉਹ ਸੰਨੀ ਦਿਓਲ ਆ ਗਿਆ, ਨਲਕੇ ਪੁੱਟਦਾ, ਇਹ ਬੰਦੇ ਚੁੱਕ ਚੁੱਕ ਮਾਰਦਾ, ਇਹ ਸੌ ਸੌ ਬੰਦੇ ਚੁੱਕ ਚੁੱਕ ਮਾਰਦਾ, ਐਡਾ ਕਿ ਹੈਗਾ। ਹੁਣ ਲੋਕੀ ਆਂਦੇ ਕਿਤੇ ਸੰਨੀ ਦਿਓਲ ਇੱਧਰ ਆ ਜੇ ਨਾ ਤੇ ਨਲਕੇ ਦੀ ਹੱਥੀ ਨਾਲ ਉਹਦਾ ਮਜ਼ਾ ਲਾਵਾਂਗੇ, ਨਲਕੇ ਦੀ ਵੀ ਜ਼ਰੂਰਤ ਨਹੀਂ। ਪਰ ਬਾਬਾ ਤੂੰ ਵੀ ਜਹਾਜ਼ ਚਲਾਤੇ ਆ। ਇਹ ਬਾਹਰ ਵਾਲੇ ਬੰਦੇ ਜਿਹੜੇ ਨਾ, ਇਹ ਆਪਣੇ ਕੰਮ ਦੇ ਹੈ ਹੀ ਨਹੀਂ। ਇਸ ਕਰਕੇ ਪੁਰੀ ਸਾਹਿਬ ਨੂੰ ਹਰਾਇਆ। ਚਲੋ ਵੈਸੇ ਸਾਢੇ ਤਿੰਨ ਲੱਖ ਪੁਰੀ ਸਾਹਿਬ ਵੋਟ ਲੈ ਗਏ ਸੀ, ਉਹ ਮੰਤਰੀ ਬਣ ਕੇ ਦਿੱਲੀ 'ਚ ਜਾ ਕੇ ਅਰਬਨ ਡਿਵੈਲਪਮੈਂਟ ਮਿਨਿਸਟਰ। ਜੇ ਤੁਸੀਂ ਅਰਬਨ ਡਿਵੈਲਪਮੈਂਟ ਮਿਨਿਸਟਰ ਬਣ ਗਏ ਜੇ ਤੇ ਅੰਮ੍ਰਿਤਸਰ ਸਮਾਰਟ ਸਿਟੀ ਆ, ਅਰਬਾਂ ਰੁਪਏ ਦੇ ਤੁਹਾਡੇ ਕੋਲ ਫੰਡ ਆ, ਕੁਛ ਅੰਮ੍ਰਿਤਸਰ ਵਾਸਤੇ ਕਰ ਦਿਓ। ਫਿਰ ਤੁਹਾਨੂੰ ਹੀ ਲੋਕੀ ਆਂਦੇ ਵੀ ਪੁਰੀ ਸਾਹਿਬ ਨੂੰ ਲਿਆਓ, ਉਹਨੂੰ ਜਿਤਾਵਾਂਗੇ। ਫਿਰ ਅਮਰੀਕਾ ਤੋਂ ਨਾ ਲੱਭ ਕੇ ਲਿਆਉਣਾ ਪੈਂਦਾ। ਪਰ ਕੰਮ ਕੀਤਾ ਨਹੀਂ, ਇਸ ਕਰਕੇ ਅਮਰੀਕਾ ਵਾਲਾ ਲਿਆਉਣਾ ਪਿਆ। ਦੂਜੇ ਦੋ ਜਿਹੜੇ ਹੈਗੇ ਮੇਰੇ ਸਾਹਮਣੇ, ਇੱਕ ਉਹ ਜਿਹੜਾ ਤੁਹਾਨੂੰ ਦੱਸਿਆ ਦੋ ਵਾਰੀ ਐਮਪੀ ਬਣਿਆ, ਇੱਕ ਧਾਰੀਵਾਲ ਆ ਜਿਹੜਾ ਪਿਛਲੀ ਪਾਰਲੀਮੈਂਟ ਵੀ ਲੜਿਆ ਸੀ। ਉਹ ਧਾਰੀਵਾਲ ਸ਼ਾਇਦ ਤੁਹਾਨੂੰ ਚੇਤਾ ਭੁੱਲ ਗਿਆ ਹੋਵੇ, ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ ਵੀ ਉਹ ਲੜਿਆ ਸੀ, ਉਹਨੂੰ ਅਠਾਰਾਂ ਹਜ਼ਾਰ ਵੋਟ ਪਈ ਸੀ। ਵੈਸੇ ਉਹ ਵੈਰਾਈਟੀ ਜਿਹੜੀ ਹੈ ਨਾ ਅਠਾਰਾਂ ਹਜ਼ਾਰ ਵਾਲੀ ਆ। ਇਹਦੇ ਲੋਕਾਂ ਨੇ ਚਲਾਤਾ ਝਾੜੂ ਚੱਲੂ, ਝਾੜੂ ਚੱਲੂ, ਝਾੜੂ ਚੱਲੂ, ਝਾੜੂ ਨੂੰ ਵੋਟਾਂ ਪੈ ਗਈਆਂ। ਇਹ ਮਤ ਸਮਝੇ ਧਾਰੀਵਾਲ ਵੀ ਮੈਨੂੰ ਪਈਆਂ। ਹੁਣ ਪਤਾ ਲੱਗ ਜੂ ਉਹਨੂੰ ਕਿੰਨੀਆਂ ਵੋਟਾਂ ਪੈਂਦੀਆਂ, ਕਿਉਂਕਿ ਕਰਤੂਤ ਕਰਤੀ। ਅਜਨਾਲੇ ਚੱਲ ਜਾਓ, ਅਜਨਾਲੇ ਤੋਂ ਐਮਐਲਏ ਬਣਿਆ ਤੇ ਮੰਤਰੀ ਬਣਿਆ। ਦੋ ਸਵਾ ਦੋ ਸਾਲਾਂ 'ਚ ਇੱਕ ਸੜਕ ਆ ਅਜਨਾਲੇ ਦੀ ਮੇਨ। ਜੇ ਕੋਈ ਹੁਣੇ ਤਾਜ਼ਾ ਤਾਜ਼ਾ ਗਿਆ ਤਾਂ ਦੱਸੋ, ਲੰਘਣ ਵਾਲੀ ਹੈਗੀ ਆ? ਅਜਨਾਲੇ ਕੋ ਗਿਆ ਹੱਥ ਖੜਾ ਕਰੋ ਜਿਹੜਾ ਤਾਜ਼ਾ ਗਿਆ ਕੋਈ ਬੰਦਾ। ਮੈਂ ਗਿਆ, ਅਜਨਾਲੇ ਦੀ ਇੱਕੋ ਸੜਕ ਆ ਮੇਨ, ਏਡੇ ਟੋਏ ਆ, ਇੰਨਾ ਬੁਰਾ ਹਾਲ ਆ, ਕਾਰ ਛੱਡ ਕੇ ਸਕੂਟਰ ਵੀ ਨਹੀਂ ਤੁਰਦਾ ਦਸ ਦੀ ਸਪੀਡ ਤੋਂ ਵੱਧ। ਬਾਕੀ ਕੀ ਆਸ ਹੋ ਸਕਦੀ ਆ? ਤੀਜਾ ਜਿਹੜਾ ਔਜਲਾ ਸਾਹਿਬ, ਮੈਂ ਤਾਈਓ ਆਖਿਆ ਤਿੰਨਾਂ ਦਾ ਮੈਂ ਹਿਸਾਬ ਕਿਤਾਬ ਦੱਸਦਾ। ਦਸ ਸਾਲ ਦਾ ਹੱਥ ਖੜਾ ਕਰੋ, ਉਹਨੇ ਕਦੀ ਤੁਹਾਡੇ ਏਰੀਏ 'ਚ ਆ ਕੇ ਕੋਈ ਕੰਮ ਕੀਤਾ? ਪੁੱਛਿਆ ਕਦੀ ਔਜਲੇ ਨੇ? ਜੇ ਕਿਸੇ ਨੇ ਵੇਖਿਆ ਉਹਨੂੰ ਕੰਮ ਕਰਦਾ ਕੋਈ ਜਾਂ ਆਇਆ, ਉਹ ਹੱਥ ਖੜਾ ਕਰਦੇ। ਇੰਜ ਵਾਲੇ ਹੱਥ ਖੜੇ ਕੀਤੇ, ਮੈਨੂੰ ਭੁਲੇਖਾ ਪੈ ਗਿਆ, ਤੁਹਾਨੂੰ ਲੱਗਾ ਕੋਈ ਕੰਮ ਕੀਤਾ ਉਹਨੇ, ਪਰ ਐਂ ਹੀ ਕੀਤਾ ਇਹਨਾਂ ਨੇ ਵੀ। ਮਤਲਬ ਹੈ ਦੋ ਵਾਰੀ ਐਮਪੀ ਬਣਿਆ, ਕੰਮ ਦੋ ਪਾਸਿਆਂ ਦੇ ਪੈਸਿਆਂ ਦਾ ਨਹੀਂ ਕੀਤਾ। ਤਾਂ ਹੀ ਮੈਂ ਕਿਹਾ ਪੱਤਰਕਾਰ ਨੂੰ ਆਂਦੇ ਨਾ ਮੁਕਾਬਲਾ ਕਿਹਦੇ ਨਾਲ, ਮੈਂ ਕਿਹਾ ਜਿਹੜਾ ਇੰਨਾ ਕੰਮ ਆਪਣਾ ਗਿਣਾ ਦੇ, ਮੇਰਾ ਉਹਦੇ ਨਾਲ ਮੁਕਾਬਲਾ, ਮੈਨੂੰ ਕੋਈ ਆਵਾਜ਼ ਨਹੀਂ ਆਈ। ਤੇ ਨਾਲ ਲੈਂਦੇ ਆ ਸਮਾਰਟ ਸਿਟੀ, ਇਹ ਸਭ ਬੰਦ ਹੋਣੇ ਆ, ਪਰ ਹਿੰਮਤ ਕਰਨੀ ਪੈਣੀ, ਆਵਾਜ਼ ਉਠਾਉਣੀ ਪੈਂਦੀ ਆ, ਪ੍ਰੋਜੈਕਟ ਬਣਾਉਣਾ ਪੈਂਦਾ, ਉਹਨੂੰ ਪਰਸਿਊ ਕਰਨਾ ਪੈਂਦਾ, ਤੇ ਹਰ ਕੰਮ ਹੁੰਦਾ। ਦੁਨੀਆ ਦੇ ਕੰਮ ਕੋਈ ਔਖਾ ਨਹੀਂ। ਇਸ ਕਰਕੇ ਇੱਕ ਜੂਨ ਵਾਲੇ ਦਿਨ ਐਰਕੀ ਫੈਸਲਾ ਕੰਮ ਤੇ ਕਰਨਾ। ਐਰਕੀ ਆਪਾਂ ਨਿਸ਼ਾਨਾ ਵੱਲ ਨਹੀਂ ਜਾਣਾ, ਨਿਸ਼ਾਨਾਂ ਨੂੰ ਵੋਟਾਂ ਪਾ ਲਈਆਂ। ਹੁਣ ਝਾੜੂ ਨੂੰ ਜਿਹੜੀਆਂ ਵੋਟਾਂ ਜਿਨ੍ਹਾਂ ਨੇ ਪਾਈਆਂ ਨਾ, ਕਈਆਂ ਨੂੰ ਪਤਾ ਨਹੀਂ ਵੀ ਸਾਡਾ ਐਮਐਲਏ ਕੌਣ ਹੈ। ਸਭ ਤੋਂ ਵੱਡੀ ਮਿਸਾਲ ਜਿਹੜੀ ਸਭ ਤੋਂ ਜ਼ਿਆਦਾ ਵੋਟ ਕਿਸੇ ਨਿਸ਼ਾਨ ਨੂੰ ਪਈ ਆ ਨਾ, ਝਾੜੂ ਨੂੰ ਪਈ ਆ। ਬੰਦਾ ਹੀ ਨਹੀਂ ਕਿਸੇ ਨੇ ਵੇਖਿਆ। ਸੱਠ ਪਰਸੈਂਟ ਲੋਕਾਂ ਨੇ ਸਰਵੇ 'ਚ ਇਹ ਦੱਸਿਆ ਵੀ ਵੋਟ ਅਸੀਂ ਝਾੜੂ ਨੂੰ ਪਾਈ, ਸਾਨੂੰ ਐਮਐਲਏ ਦਾ ਨਹੀਂ ਪਤਾ ਕੌਣ ਹੈ, ਨਾ ਉਹਦੇ ਫੋਨ ਦਾ ਪਤਾ, ਨਾ ਉਹਦੇ ਘਰ ਦਾ ਪਤਾ। ਦੱਸੋ ਇਹ ਬਦਕਿਸਮਤੀ ਨਹੀਂ? ਆਪਾਂ ਪਾਰਟੀ ਦੇ ਨਾਲ ਇਨਸਾਨ ਵੀ ਵੇਖਿਆ ਕਰੀਏ, ਨਿਸ਼ਾਨ ਦੇ ਨਾਲ ਇਨਸਾਨ ਵੀ ਵੇਖਿਆ ਕਰੀਏ ਵੀ ਇੰਨਾ ਜੋ ਕੌਣ ਆ ਜਿਹੜਾ ਕੰਮ ਕਰੂਗਾ, ਕੌਣ ਆ ਜਿਹੜਾ ਜਿਹਨੂੰ ਬਾਹੋਂ ਫੜ ਸਕਦੇ ਆ, ਕੌਣ ਆ ਜਿਹਨੂੰ ਫੋਨ ਕਰ ਸਕਦੇ ਆ। ਤੇ ਉਹ ਇੱਕੋ ਸੇਵਾਦਾਰ ਆ ਜਿਹੜਾ ਮੰਤਰੀ ਹੁੰਦਿਆਂ ਵੀ ਸਾਈਕਲ ਤੇ ਲੋਕਾਂ ਤੱਕ ਜਾਂਦਾ ਸੀ ਤੇ ਕੰਮ ਕਰਕੇ ਆਉਂਦਾ ਸੀ। ਇਸ ਕਰਕੇ ਫੈਸਲਾ ਜਿਹੜਾ ਇਹ ਗੁਰੂ ਨਗਰੀ ਦੇ ਭਵਿੱਖ ਦਾ ਵਾ। ਇਹਨੂੰ ਅਸੀਂ I T city ਬਣਾਉਣਾ, ਇਹਨੂੰ ਸਪੋਰਟਸ ਸਿਟੀ ਬਣਾਉਣਾ, ਸਪੋਰਟਸ ਟੂਰਿਜ਼ਮ ਲੈ ਕੇ ਆਉਣਾ। ਅਸੀਂ ਤੇ ਆਈ ਪੀ ਐਲ ਕਰਾ ਦੇਣਾ ਸੀ ਹੁਣ ਤੱਕ ਇੱਥੇ। ਸਭ ਪ੍ਰੋਜੈਕਟ ਬਣਿਆ ਪਿਆ ਸੀ, ਕ੍ਰਿਕਟ ਗਰਾਊਂਡ ਬਣਾਉਣੀ ਸੀ, ਨਕਸ਼ਾ ਬਣਾ ਲਿਆ, ਵੇਖ ਲਿਆ, ਜ਼ਮੀਨ ਲੱਭਦੇ ਪਏ ਸੀ, ਲੋਕਾਂ ਨੇ ਸਾਨੂੰ ਘਰ ਤੋਰਤਾ। ਸਾਨੂੰ ਕੀ ਪਤਾ ਇੰਨਾ ਕੰਮ ਕਰਨ ਤੋਂ ਬਾਅਦ ਵੀ ਲੋਕੀ ਹਰਾਉਂਦੇ ਆ। ਇਸ ਕਰਕੇ ਬਹੁਤ ਕੰਮ ਕਰਨ ਵਾਲੇ ਆ। I T city, sports city, medical tourism ਲੈ ਕੇ ਆਉਣਾ, ਵੱਡੇ ਹਸਪੀਟਲ ਲਿਆਉਣੇ ਇੱਥੇ, ਉਹ ਸਾਡੀ ਲਾਈਨ ਤੇ ਸੀ, ਸਾਡੇ ਰਡਾਰ ਤੇ ਸੀ ਸਾਰੇ ਕੰਮ। ਪਰ ਇਹ ਆ ਕਿ ਸਮਾਂ ਲੋਕਾਂ ਨੇ ਸਾਡੇ ਕੋਲ ਲੈ ਲਿਆ, ਸਾਡਾ ਸੁਪਨਾ ਤੇ ਟੁੱਟਾ ਹੀ, ਪਰ ਅੰਮ੍ਰਿਤਸਰ ਦੇ ਭਵਿੱਖ ਨੂੰ ਬਹੁਤ ਨੁਕਸਾਨ ਹੋਇਆ, ਇਹਦੀ ਡਿਵੈਲਪਮੈਂਟ ਨੂੰ ਨੁਕਸਾਨ ਹੋਇਆ। ਇਸ ਕਰਕੇ ਮੇਰੀ ਬੇਨਤੀ ਆ ਕਿ ਇੱਕ ਜੂਨ ਵਾਲੇ ਦਿਨ ਤੱਕੜੀ ਤੇ ਵੋਟਾਂ ਪਾ ਕੇ ਇਸ ਗੁਰੂ ਨਗਰੀ ਦੀ ਸੇਵਾ ਵਾਸਤੇ ਇਸ ਸੇਵਾਦਾਰ ਨੂੰ ਮੌਕਾ ਦਿਓ, ਤੁਹਾਨੂੰ ਪਛਤਾਉਣਾ ਨਹੀਂ ਪਊਗਾ, ਇਹ ਮੈਂ ਕਹਿ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।